ਕੀ ਗੱਲਬਾਤ ਹੋਈ ਐ ਸਰ ਕੁਛ ਨਹੀਂ ਇਸ ਫੰਕਸ਼ਨ ਜਿਹੜਾ ਚੱਲਦਾ ਸੀ ਲੇਡੀਆਂ ਜਿਹਦਾ ਪਿੰਡ ਜੋ ਆਉਂਦੇ ਆ ਨਾ ਮਤਲਬ ਰਾਜਮ ਗੋੜਵੋ ਜਾਣ ਅਸੀਂ ਉੱਥੇ ਮਤਲਬ ਕਰਦੇ ਸੀਗੇ ਤੇ ਉਹ ਡੈਕੋਰੇਟ ਵਾਲੇ ਮੁੰਡੇ ਆਏ ਸੀ ਕਰਨ ਵਾਸਤੇ ਉਹਨਾਂ ਨੇ ਜਿੱਦਾਂ ਮਤਲਬ ਉਹ ਵਿਚਾਰ ਆਪਣਾ ਕੰਮ ਲੱਗੇ ਸੀ ਕਰਨ ਉਸੇ ਵੇਲੇ ਕਹਿੰਦੇ ਨਾ ਮਤਲਬ ਪਤਨੀ ਪੰਜ ਛੇ ਜਣੇ ਸੀਗੇ ਜਿੱਦਾਂ ਗੱਡੀ ਦੇ ਵਿੱਚ ਉਹਨਾਂ ਨੇ ਪਹਿਲਾਂ ਤਾਂ ਬੰਦਾ ਟੱਪ ਦੇ ਉੱਪਰ ਦੀ ਅੰਦਰ ਦੋਰ ਖੋਲੇ ਆ ਕੋਲ ਕਿ ਉਹ ਮੁੰਡਿਆਂ ਨੂੰ ਕਹਿੰਦੇ ਤੁਸੀਂ ਆਪਣੀ ਗੱਡੀ ਚ ਰਹਿ ਜਿਹੜੇ ਡੈਕੋਰੇਟ ਵਾਲੇ ਸੀਗੇ ਨਹੀਂ ਤਾਂ ਤੁਹਾਡੇ ਵੀ ਸੀ ਗੋਲੀ ਮਾਰਨੀ ਆ ਉਹ ਬਸ ਆਪਣੀ ਗੱਡੀ 'ਚ ਬੈਠ ਗਏ ਉਸ ਤੋਂ ਬਾਅਦ ਉਹਨਾਂ ਨੇ ਮਤਲਬ ਨਾ ਉਹਨਾਂ ਨੇ ਇਹ ਬਸਿਆ ਕਿ ਫਾਇਰ ਕੀਤੀ ਉਹਨਾਂ ਨੇ ਮਤਲਬ ਅਸੀਂ ਤਾਂ ਦੇਖਿਆ ਨਹੀਂ ਹੈਗਾ ਤੇ ਗਮਲੇ ਸੀਗੇ ਉਹ ਭੰਨ ਗਏ ਤੇ ਬਾਕੀ ਬਾਈਕ ਸਕੂਟਰੀਆਂ ਵਗੈਰਾ ਸੀਗੇ ਖੜੀਆਂ ਸਾਈਡ ਤੇ ਲੱਗੀਆਂ ਉਹ ਸਿੱਟ ਕੇ ਤੇ ਗੱਡੀ ਦਾ ਸ਼ੀਸ਼ਾ ਭੰਨ ਕੇ ਚੱਲ ਗਏ ਮਤਲਬ ਉਹਨਾਂ ਨੇ ਇਹ ਦੱਸਿਆ ਸਾਨੂੰ ਕਹਿੰਦੇ ਕਿ ਉਹ ਇਹ ਕਹਿ ਕੇ ਗਏ ਲਾਸਟ ਵਿੱਚ ਉਹਨਾਂ ਨੇ ਵੀਡੀਓ ਵੀ ਆਪਣੇ ਫੋਨ 'ਤੇ ਬਣਾਈ ਆ ਤੇ ਕਹਿੰਦੇ ਫੇ ਘਰ ਅਸੀਂ ਕਿਸੇ ਹੋਰ ਘਰ ਜਾਣਾ ਸੀਗਾ ਅਸੀਂ ਗਲਤ ਘਰ ਆ ਗਏ ਇਹ ਗੱਲ ਕਹਿ ਕੇ ਫਿਰ ਵਿਆਹ ਤੁਹਾਡੇ ਸੀਗਾ ਤੁਹਾਡਾ ਕੀ ਲੱਗਦਾ ਜੀ ਤੇ ਵਿਆਹ ਸੀ ਮੇਰੇ ਮਾਮੇ ਦੀ ਬੇਟੀ ਆ ਜੀ ਉਹਦੀ ਮੈਰਜ ਆ ਅੱਜ ਜਿੱਦਾਂ ਰਿਸੈਪਸ਼ਨ ਉਹਦਾ ਮੈਰਜ ਕੱਲ੍ਹ ਦੀ ਆ ਅੱਜ ਜਾਗੋੜੀਜ਼ ਵਗੈਰਾ ਅੱਜ ਆ ਇਹ ਗੱਡੀ ਜਿਹੜੀ ਸਾਡੇ ਮਾਮੀ ਆ ਨਾ ਜਿਹਦੇ ਮਤਲਬ ਬੇਟੀ ਦਾ ਵਿਆਹ ਹੈ ਉਹਨਾਂ ਦੀ ਫਰਜ਼ਾ ਜੀ ਸਪੋੜੀ ਦੇ ਮਾਮੇ ਦੀ ਗੱਡੀ ਸੀ ਹਾਂਜੀ ਉਹਨਾਂ ਦੀ ਗੱਡੀ ਤੇ ਸ਼ੀਸ਼ੇ ਭੰਨ ਕੇ ਗਈ ਆ ਅਸੀਂ ਕਹਿੰਦੇ ਆ ਭਈ ਜਿਨ੍ਹਾਂ ਨੇ ਵੀ ਇਹ ਜਿਹੜਾ ਵੀ ਸੀਗੇ ਇਹ ਕੁਛ ਕੀਤਾ ਉਹਨਾਂ ਨੂੰ ਤੁਸੀਂ ਚਲਦੋ ਜਲਦ ਉਹਨਾਂ ਨੂੰ ਫੜਾ ਉਹਾੜਾ ਉਹਨਾਂ ਇਹ ਇਦਾਂ ਅੱਜ ਇੱਥੇ ਹੋਇਆ ਗੱਲੂ ਕਿਸੇ ਹੋਰ ਘਰ ਵੀ ਹੋਊਗਾ ਇਸ ਕਰਕੇ ਸੇਫਤਾ ਹਜਕਲ ਕੋਈ ਹੈ ਨਹੀਂ ਘਰ ਦੇ ਵਿੱਚ ਸ਼ਰਮਾਂ ਵਿੱਚ ਕੰਮ ਕਰਕੇ ਗਏ ਆ ਕੱਲੂ ਕੀ ਕਰੂਗੇ ਤੁਸੀਂ ਹਨਾ ਇਹ ਤੁਸੀਂ ਮੈਂ ਇਹੀ ਮੰਗ ਕਰਦੀ ਆ ਜਿਹੜੇ ਵੀ ਸੀਗੇ ਉਹਨਾਂ ਨੂੰ ਛੇਤੀ ਛੇਤੀ ਤੁਸੀਂ ਫੜੋ ਤੇ ਬਾਕੀ ਲੇਡੀ ਦਾ ਮੈਰਿਜ ਵਾਲਾ ਘਰ ਵਾ ਕੱਲੂ ਅੱਜ ਕੀ ਪਤਾ ਅੱਜ ਵੀ ਪ੍ਰੋਗਰਾਮ ਆ ਕੋਈ ਹੋਰ ਨਾ ਹੰਗਾਵਾ ਕਰਨ ਹਣਾ ਅੱਛਾ ਇੱਕ ਹੋਰ ਦੱਸਿਓ ਜਿੱਦਾਂ ਤੁਸੀਂ ਇਹ ਗੋਲੀ ਦੀ ਗੱਲ ਕਰਦੇ ਆ ਕੋਈ ਆਵਾਜ਼ ਆਈ ਆ ਹਵਾਈ ਫਾਇਰ ਕੀਤਾ ਗਿਆ ਪ੍ਰੋਗਰਾਮ ਸਰ ਉਹ ਮੁੰਡੇ ਜਿਹੜੇ ਸਟੈਂਡ ਤੇ ਸਮੋਕੇ ਤੇ ਸੀ ਨਾ ਉਹਨਾਂ ਨੇ ਹੀ ਚੀਜ਼ਾਂ ਦੇਖੀਆਂ ਸੀ ਨਹੀਂ ਦੇਖੀਆਂ ਉਹਨਾਂ ਨੇ ਦੇਖੀਆਂ ਉਹ ਸਾਨੂੰ ਦੱਸ ਰਹੇ ਆ ਉਹ ਮੁੰਡੇ ਕਿੱਥੋਂ ਲੱਗੇ ਮੁੰਡੇ ਅਜੇ ਤੱਕ ਤਾਂ ਆਏ ਨਹੀਂ ਹੈਗੇ ਬਾਕੀ ਜੇ ਬਾਅਦ ਵਿੱਚ ਆਜੋਗੇ ਤਾਂ ਮੈਂ ਤੁਹਾਨੂੰ ਜੀ ਰਾਮਪ੍ਰਥੋਂ ਮੈਸੇਜ ਆਇਆ ਸੀਗਾ ਵੀ ਕਿਸੇ ਲੜਕੀ ਦਾ ਉੱਥੇ ਮੈਰਿਜ ਦਾ ਫੰਕਸ਼ਨ ਹੈਗਾ ਤੇ ਲੇਡੀ ਸੰਗੀਤ ਜਰਾ ਚੱਲ ਰਿਹਾ ਹੈ ਤੇ ਕੁਝ ਲੜਕੇ ਆਏ ਨੇ ਕਾਰ ਤੇ ਤੇ ਗਏ ਜਿਹੜੇ ਉਹਨਾਂ ਦੇ ਘਰ ਖੜੀ ਗੱਡੀਆਂ ਉਹ ਵੀ ਪੰਤੋਲ ਕਰਕੇ ਚਲੇ ਗਏ ਨੇ। ਅਫਵਾਹ ਤਾਂ ਇਹ ਵੀ ਫੈਲੀ ਸੀ ਕਿ ਉੱਤੇ ਗੋਲੀ ਮਾਰ ਕੇ ਉਹਨਾਂ ਦਾ ਸ਼ੀਸ਼ਾ ਤੋੜ ਗਏ ਨੇ ਬਟ ਸਵੇਰੇ ਜਾ ਕੇ ਉੱਥੇ ਜੋ ਸਾਰੀ ਇਨਕੁਆਰੀ ਕੀਤੀ ਹੈ ਇਸ ਤਰ੍ਹਾਂ ਦਾ ਕੋਈ ਮਾਮਲਾ ਨਹੀਂ ਪਾਇਆ ਗਿਆ। ਤੇ ਹਲੇ ਨਾ ਤਾਂ ਕੋਈ ਰਵੰਜਸ਼ੀ ਹੀ ਨਿਕਲੀ ਉਹਨਾਂ ਦੇ ਤੇ ਨਾ ਕੋਈ ਲੁੱਟਖੋ ਦਾ ਮਾਮਲਾ ਆ। ਵੈਰੀਫਾਈ ਕਰ ਰਹੇ ਪਿਆ ਸਰਕਾਰਨ ਕੀ ਹੈ। ਪਰ ਉੱਥੇ ਜਿਹੜੇ ਵੇਟਰੀਆ ਜੋ ਜੀਨ ਵੇਟਰਾ ਨੇ ਉਹਨਾਂ ਰਾਤ ਅਕਵਾ ਜਿਹੜਾ ਜਿਵੇਂ ਕੰਧ ਟੱਪ ਕੇ ਜਦੋਂ ਗਏ ਆ ਉਹਨਾਂ ਨੇ ਹਵਾਈ ਫਰ ਹਾਂਜੀ ਬਨਾਲੇ ਸੀ ਸੂਰੇ ਉਹ ਰਾਤ ਡਾਰੀ ਨੇ ਗਏ ਸੀ ਉਹਨਾਂ ਨੂੰ ਸਮਝ ਹੀ ਕੁਝ ਨਹੀਂ ਸੀ ਹਾਲੇ ਕਦੀ ਉਹ ਕਹਿੰਦਾਂ ਉਹਨਾਂ ਦੇ ਹੱਥ 'ਚ ਵੈਪਨ ਸੀ ਕਦੀ ਕਹਿੰਦਾਂ ਕੁਝ ਵੈਪਨ ਵਰਗਾ ਸੀ ਕਦੀ ਕਹਿੰਦਾਂ ਸਾਨੂੰ ਗੱਡੀ 'ਚ ਬੰਦ ਕਰ ਮਨੋ ਘਰਾਏ ਹੋਏ ਸੀ